ਹਰ ਬੂਟੇ ਤੇ ਜੇ ਤੁਸੀਂ ਤਕਰੀਬਨ 100 ਬੂਟਾ ਲਾਉਂਦੇ ਤੇ ਸਮਝ ਲਓ 3 ਸਾਲਾਂ ਤੇ ਹੀ ਹਰ ਬੂਟੇ ਤੇ ਸਬਸਿਡੀ ਹੈਗੀ ਹੈ। ਤੇ ਸਾਡੇ ਵੱਲੋਂ ਇੱਕ ਟਾਈਮ ਦੀ ਸਬਸਿਡੀ ਹੈ ਤੇ ਵਨ ਵਿਭਾਗ ਵੱਲੋਂ ਤਕਰੀਬਨ 3 ਸਾਲਾਂ ਦੀ ਸਬਸਿਡੀ ਹੈ। ਕੋਈ ਵੀ ਤੁਸੀਂ ਬੂਟਾ ਲਾਉਂਦੇ, ਚਾਹੇ ਪੋਪੂਲਰ ਦਾ ਲਾਉਂਦੇ, ਚਾਹੇ ਡੇਕ ਦਾ, ਚਾਹੇ ਸਫੇਦੇ ਦਾ। ਪਰ ਅਸੀਂ ਸਫੇਦੇ ਨੂੰ ਤਾਂ ਕਰਕੇ ਪ੍ਰਮੋਟ ਨਹੀਂ ਕਰਦਾ ਕਿਉਂਕਿ ਪਾਣੀ ਦਾ ਮਿੱਥ ਹੈਗਾ ਜੀ ਉਹਦਾ ਵੀ, ਕਿਉਂਕਿ ਪਾਣੀ ਨੂੰ ਥੋੜਾ ਖਿੱਚਦਾ, ਇਸ ਕਰਕੇ ਆਪਣੇ ਕਈ ਕਿਸਾਨ ਵੀਰ ਜਿਹੜੇ ਨੇ ਉਹਨੂੰ ਨਹੀਂ ਅਪਣਾਉਂਦੇ। ਪਰ ਫਿਰ ਵੀ ਚਲੋ ਪੰਜਾਬ 'ਚ ਕਿਤੇ ਨਾ ਕਿਤੇ ਲਾਹੇਵੰਦ ਤਾਂ ਹੈਗਾ, ਉਹਦੀ ਕਿਤੇ ਨਾ ਕਿਤੇ ਲੱਕੜ ਦਾ ਕੁਝ ਰੇਟ ਮਿਲ ਜਾਂਦਾ। ਪਰ ਸਾਡੇ ਵੱਲੋਂ ਨਹੀਂ ਆ। ਅਸੀਂ ਪੋਪੂਲਰ ਤੇ ਡੇਕ ਨੂੰ ਫਿਰ ਵੀ ਕਹਿੰਦੇ ਆ ਵੀ ਤੁਸੀਂ ਜ਼ਰੂਰ ਉਹ ਅਪਣਾਓ ਕਿ ਜਿੱਥੇ ਵੀ ਤੁਹਾਨੂੰ ਪੋਪੂਲਰ ਦਾ ਵਧੀਆ ਮਿਲਦਾ ਕਿਤੇ, ਜਿਹੜਾ ਵੀ ਕੋਈ ਕਿਸਾਨ ਵੀਰ ਲਾਣਾ ਚਾਹੁੰਦਾ, ਚਾਹੇ ਵੱਟਾਂ ਤੇ ਲਾਣਾ ਚਾਹੁੰਦਾ, ਚਾਹੇ ਆਪਣੇ ਖੇਤ 'ਚ ਲਾਣਾ ਚਾਹੁੰਦਾ, ਤੁਸੀਂ ਉੱਥੇ ਲਵਾ ਸਕਦੇ ਹੋ। ਠੀਕ ਹੈ ਜੀ। ਤੇ ਇਹਦੇ ਨਾਲ ਉਹ ਜਿਹੜੀ ਬਣਦੀ ਸਬਸਿਡੀ ਹੈ, ਉਹ ਤੁਸੀਂ ਉੱਥੇ ਆਪਣੇ ਡਾਕੂਮੈਂਟ ਦੇ ਕੇ, ਸਬਮਿਟ ਕਰਕੇ, ਉਹ ਆਪਣੇ ਆਪ ਤੁਹਾਨੂੰ 3 ਸਾਲ ਤੱਕ ਹਰ ਬੂਟੇ ਦੇ ਹਿਸਾਬ ਨਾਲ ਉਹ ਸਬਸਿਡੀ ਤੁਹਾਨੂੰ ਦੇਣਗੇ ਜੀ। ਅੱਜ ਸਾਡੇ ਕੋਲ ਅਸੀਂ ਅੱਜ ਡਿਸਟ੍ਰੀਬਿਊਟ ਕਰਨਗੇ ਡਾਕਟਰ ਸਾਹਿਬ ਆਪਣੇ ਨਾਲ, ਤੇ ਡਾਕਟਰ ਸਾਹਿਬ ਤੁਹਾਨੂੰ ਦੱਸ ਦੇਣਗੇ ਵੀ ਇਹਦੀ ਕਿੰਨੀ ਕੁ ਡੋਜ਼ ਤੁਸੀਂ ਯੂਜ਼ ਕਰ ਸਕਦੇ ਹੋ। ਮੇਰੇ ਖਿਆਲ ਨਾਲ ਸਾਰਿਆਂ ਨੇ ਵਰਤ ਬਿਜਾਈ ਤਾਂ ਤਕਰੀਬਨ ਕਰਤੀ ਹੈ, ਫਿਰ ਵੀ ਜੇ ਕਿਸੇ ਦੇ ਰਹਿੰਦੀ ਹੈ ਜੀ, ਕੋਈ ਡੀਕੰਪੋਜ਼ਰ ਤੁਸੀਂ ਵਰਤ ਸਕਦੇ ਹੋ। ਬਾਕੀ ਡਾਕਟਰ ਸਾਹਿਬ, ਤੁਸੀਂ ਇਹਦੇ ਬਾਰੇ ਦੱਸ ਦਿਓ ਜੀ ਕਿੰਨਾ ਕੁ ਇਹਦਾ। ਸੁਪਰ ਸੀਡਰ ਵੇਲੇ ਆਪਣੀ ਗਿੱਲ ਵੇਖ ਕੇ ਮਤਲਬ ਕਿ ਬਿਜਾਈ ਕਰੋ ਜੀ। ਸੁਪਰ ਸੀਡਰ ਵੇਲੇ ਜਦੋਂ ਜਿਹੜਾ ਵੀ ਕਿਸਾਨ ਵੀਰ ਆਪਣਾ ਸੁਪਰ ਸੀਡਰ ਨਾਲ ਬਿਜਾਈ ਕਰਦਾ ਪਿਆ, ਥੋੜਾ ਜਿਹਾ ਗਿੱਲ ਦਾ ਜਿਹੜਾ ਜ਼ਰੂਰ ਹਿਸਾਬ ਰੱਖਣ। ਗਿੱਲ ਇੰਨੀ ਕੁ ਹੋਵੇ ਵੀ ਜਿਹੜਾ ਉਹਦੀ ਗੁੱਡੀ ਜਿਹੜੀ ਹੈ ਵੀ ਉਹ ਨਿਸ਼ਾਨ ਉਹਦੇ ਜ਼ਰੂਰ ਹੋਣ, ਇੰਨਾ ਮੋਇਸਚਰ ਜ਼ਰੂਰ ਹੋਣਾ ਚਾਹੀਦਾ। ਨਹੀਂ ਤਾਂ ਉਹਦਾ ਚ ਕੀ ਹੈ ਕਿ ਤੁਹਾਨੂੰ ਦੁਬਾਰਾ ਉਸ ਤੋਂ ਬਾਅਦ ਬਿਜਾਈ ਇੱਕ ਵਾਰੀ ਫੇਰ ਪਾਣੀ ਤੇ ਨਾਲੇ ਪਹਿਲੀ ਬਿਜਾਈ ਵਾਸਤੇ ਸੁਪਰ ਸੀਡਰ ਨਾਲ ਕਰ ਰਹੇ ਹੋ, ਪਾਣੀ ਹਲਕਾ ਜ਼ਰੂਰ ਰੱਖਿਓ ਜੀ। ਇਹ ਥੋੜੀਆਂ ਕੁਝ ਗੱਲਾਂ ਜਿਹੜੀਆਂ ਆਪਣੇ ਧਿਆਨ 'ਚ ਹੈਗੀਆਂ ਜੀ, ਇਹ ਜ਼ਰੂਰ ਰੱਖਿਓ। ਠੀਕ ਹੈ ਜੀ। ਬਾਕੀ ਇਹ ਜਿਹੜੀਆਂ ਡਾਕਟਰ ਸਾਹਿਬ ਇਹ ਤੁਹਾਨੂੰ ਹੁਣੇ ਡਿਸਟ੍ਰੀਬਿਊਟ ਕਰ ਦੇਣਗੇ ਜੀ। ਇਸ ਤੋਂ ਬਾਅਦ ਕੋਈ ਹੋਰ ਕੋਈ ਆਪਣਾ ਕਿਸਾਨ ਵੀਰ ਜਾਣਕਾਰੀ ਕੋਈ ਲੈਣਾ ਚਾਹੁੰਦਾ ਜੀ, ਉਹ ਜ਼ਰੂਰ ਆਪਣੀਆਂ ਕੋਈ ਗੱਲਾਂ ਜਾਂ ਕੋਈ ਗੱਲ ਸਾਂਝੀ ਕਰਨਾ ਚਾਹੁੰਦਾ, ਉਹ ਜ਼ਰੂਰ ਕਰ ਸਕਦਾ ਜੀ।
ਸਾਡੇ ਜੀ ਘਰੇ ਤਾਂ ਥਾਂ ਨਹੀਂ ਕਿਤੇ ਬੂਟਾ ਲਾਉਣ ਨੂੰ।
ਠੀਕ ਹੈ ਜੀ।
ਜੇ ਅਸੀਂ ਖੇਤ ਚ ਲਾਉਂਦੇ ਆ, 2 ਕਿਲੋਮੀਟਰ ਆ ਰਾਸਤੇ ਦੇ ਨਾਲ ਆ, ਜਿੱਕਣਾ ਰਸਤਾ, ਉੱਥੋਂ ਤਾਂ ਲੋਕ ਹੀ ਤੋੜ ਲੈਣਗੇ।
ਚਲੋ ਜੀ, ਪਤਾ ਗੱਲ ਕੀ ਹੈ, ਇੱਕ ਵਾਰੀ ਲਾਓ ਤਾਂ ਸਹੀ।
ਅਸੀਂ ਕੀ ਕਰੀਏ, ਸਾਡਾ ਖਰਚਾ ਫ੍ਰੀ।
ਹਾਂਜੀ।
ਲੋਕਾਂ ਦੇ ਕੋਠਿਆਂ ਤੇ ਬੀਜੇ ਆ, ਉਹ ਵੀ ਇੱਥੇ ਹੀ ਖੜਨਗੇ।
ਨਹੀਂ।
ਹਲਕਾ ਮਤਲਬ ਕਿ ਕਿਉਂਕਿ ਉਹ ਫਿਰ ਜਿਹੜੀ ਆ ਪੀਲੀ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਜੀ, ਫਿਰ ਉਹੀ ਗੱਲ ਹੈ ਜੀ। ਹਾਂ, ਭਾਰੀ ਪਾਣੀ ਨਾ ਲਾਓ, ਮਤਲਬ ਕਿ ਹਲਕਾ ਪਾਣੀ ਉਹਨੂੰ, ਮਤਲਬ ਕਿ ਆਪਣੇ ਜਿੰਨੇ ਵੀ ਜਿਹੜੇ ਸਲਾਹਕਾਰ ਨੇ ਜੀ, ਉਹ ਇਹ ਕਹਿੰਦੇ ਵੀ ਹਲਕਾ ਪਾਣੀ ਰੱਖੋ ਪਹਿਲਾਂ ਜਿਹੜਾ ਹੈ।
ਦੂਜੇ ਕਿਆਰੇ ਨੂੰ ਕੱਢੋ।
ਕਿਉਂਕਿ ਉਹ ਫਿਰ ਪੀਲੀ ਹੋਣ ਦੇ ਜ਼ਿਆਦਾ ਚਾਂਸ ਰਹਿੰਦੇ ਨੇ ਜੀ। ਫਿਰ ਉਹ ਜਾਂ ਫਿਰ ਉਹ ਮੈਗਨੀਜ਼ ਦੀ ਸਪਰੇਅ ਮਾਰਨੀ ਪੈਣੀ ਹੈ ਜਾਂ ਯੂਰੀਆ ਦੀ ਸਪਰੇਅ ਮਾਰਨੀ ਪੈਣੀ ਹੈ ਉੱਤੇ। ਤੇ
ਤੇ
ਹਾਂ ਜੀ।
ਬਾਬਾ ਜੀ, ਅੱਜ ਕੈਂਪ ਲੱਗਿਆ।
ਹਾਂ ਜੀ।
ਕੈਂਪ 'ਚ ਕੀ ਤੁਹਾਨੂੰ ਵਿਸ਼ੇਸ਼ਤਾ ਨਾਲ ਦੱਸਿਆ?
ਸਾਨੂੰ ਜੀ ਦੱਸਿਆ ਵੀ ਪਰਾਲੀ ਨੂੰ ਜਿਹੜੀ ਅੱਗ ਲਾਉਂਦੇ ਹੋ, ਉਹਨੂੰ ਸਾਂਭ ਸੰਭਾਲ ਵੀ ਕਰ ਸਕਦੇ ਹੋ, ਔਰ ਅੱਗ ਨਾ ਲਾਓ, ਪ੍ਰਦੂਸ਼ਣ ਨੂੰ ਰਾਹਤ ਮਿਲੂਗੀ।
ਫਿਰ ਤੁਸੀਂ ਕੀ ਕਿਹਾ ਇਹਦੇ ਬੱਲੇ?
ਮੈਂ ਇਹ ਕਹਿਣਾ ਜੀ ਬਈ ਪਰਾਲੀ ਨੂੰ ਅੱਗ ਨਹੀਂ ਅਸੀਂ ਲਾਉਂਦੇ, ਬਚਾ ਲੈਂਦੇ ਹਾਂ, ਪਰ ਜਿਹੜੀ ਤੂੜੀ ਆ ਸਾਡੀ, ਉਹ 1200 ਤੋਂ ਅੱਜ 250 ਨੂੰ ਵਿਕਦੀ ਆ। ਜੱਟਾਂ ਦਾ ਘਾਟਾ ਕਿੰਨਾ ਪੈ ਰਿਹਾ, ਫੈਕਟਰੀਆਂ ਦਾ ਧੂੰਆਂ ਕਿੰਨਾ, ਉਹਨੂੰ ਰੋਕਦੇ ਨਹੀਂ ਹੈਗੇ, ਜੱਟਾਂ ਨੂੰ ਰੋਕਦੇ ਨੇ। ਪਰ ਇਹ ਵੀ ਮੈਂ ਕਹਿਣਾ ਵੀ ਜਿਹੜਾ ਕਿਸਾਨਾਂ ਦਾ ਖਾਦ ਹੈ, ਉਹ ਵੀ ਨਸ਼ਟ ਹੁੰਦਾ ਅੱਗ ਲਾਈ ਤੇ।
ਸੁਣਾ ਬਈ। ਬਾਈ ਜੀ, ਅੱਜ ਇੱਥੇ ਕੈਂਪ ਕਿਸ ਚੀਜ਼ ਦਾ ਲਾਇਆ ਤੀ ਤੁਸੀਂ?
ਇਹ ਜੀ ਪਹਿਲੇ ਤਾਂ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਡਾਕਟਰ ਵਰੁਣ, ਆਪਣਾ IPS foundation ਵੱਲੋਂ ਅੱਜ ਇੱਥੇ ਪਿੰਡ ਘਲੋਟੀ 'ਚ ਅਸੀਂ ਇੱਕ ਪਰਾਲੀ ਦੀ ਸਾਂਭ ਸੰਬੰਧੀ ਤੇ ਹੋਰ ਆਪਣੀਆਂ ਜਿਹੜੀਆਂ ਖੇਤੀ ਨੂੰ ਪੁਨਰ ਜੀਵਿਤ ਕਰਨ ਵਾਸਤੇ ਇੱਕ ਇਹ ਕੈਂਪ ਰੱਖਿਆ ਗਿਆ ਸੀਗਾ ਜੀ। ਇਹਦੇ 'ਚ ਸਾਡੇ ਨਾਲ ਅੱਜ ਐਕਸਪਰਟ ਜਿਹੜੇ ਸੀਗੇ, ਉਹ ਡਾਕਟਰ ਜਿਹੜੇ ਸੀਗੇ, ਕੀ ਨਾਮ? ਡਾਕਟਰ ਸਿਦਕ ਜਿਹੜੇ ਸੀਗੇ, ਉਹ ਸਾਡੇ ਨਾਲ ਅੱਜ ਜੁੜੇ ਸੀਗੇ ਜੀ। ਤੇ ਕੁਝ ਅਸੀਂ ਜਾਣਕਾਰੀਆਂ ਸਾਂਝੀਆਂ ਕਰਨਾ ਚਾਹੁੰਦੇ ਸੀਗੇ ਜੀ। ਅਸੀਂ ਜਿਵੇਂ ਖੇਤੀ ਨੂੰ ਪੁਨਰ ਜੀਵਿਤ ਦਾ ਮਤਲਬ ਵੀ ਅਸੀਂ ਕਿਹੜੇ ਕਿਹੜੇ ਤਰੀਕੇ ਨਾਲ ਅਸੀਂ ਖੇਤੀ ਜਿਹੜੀ ਮਰਦੀ ਜਾ ਰਹੀ ਹੈ, ਜਾਂ ਆਪਾਂ ਉਹਨੂੰ ਕਹਿ ਸਕਦੇ ਹਾਂ ਵੀ ਕਿਸ ਤਰੀਕੇ ਨਾਲ ਆਪਾਂ ਉਹਨੂੰ ਬਚਾ ਸਕਦੇ ਹਾਂ। ਹੋਰ ਜੋ ਅੱਜ ਆਪਾਂ ਦੇਖ ਰਹੇ ਹਾਂ ਵੀ ਜੋ ਮੌਸਮ ਦਾ ਜਿਹੜਾ ਰੁਝਾਨ ਹੈ ਬਦਲ ਰਿਹਾ ਹੈ, ਪਲ ਪਲ ਬਦਲ ਰਹੀ ਹੈ ਰੁੱਤ ਜਿਹੜੀ ਹੈ, ਉਹਨੂੰ ਆਪਾਂ ਖੇਤੀਬਾੜੀ ਤਰੀਕੇ ਨਾਲ ਆਪਾਂ ਕਿਸ ਤਰ੍ਹਾਂ ਦੁਬਾਰਾ ਤੋਂ ਉਹਨੂੰ ਜੀਵਿਤ ਕਰਨ ਲਈ ਇਹ ਮਤਲਬ ਕਿ ਕੈਂਪ ਇੱਕ ਰੱਖਿਆ ਗਿਆ ਸੀਗਾ। ਇਸ 'ਚ ਅਸੀਂ ਕੁਝ ਜਿਹੜੇ ਆਪਣੇ ਸਾਡੇ ਨਾਲ ਜਿਹੜੇ ਕਿਸਾਨ ਵੀ ਕੁਝ ਜੁੜੇ ਹੋਏ ਨੇ ਜਾਂ ਹੋਰ ਜਿਹੜੇ ਸਾਡੇ ਨਾਲ ਟਾਈਮ ਟੂ ਟਾਈਮ ਅਸੀਂ ਆਪਣੇ ਨਾਲ ਸਾਡੇ ਜੁੜਦੇ ਰਹਿੰਦੇ ਨੇ, ਉਹਨਾਂ ਨੂੰ ਆਪਣੇ ਨਾਲ ਇੱਕ ਜਾਣਕਾਰੀ ਦੇ ਤਹਿਤ ਇਸ ਕੈਂਪ ਦੇ ਨਾਲ ਅਸੀਂ ਜੋੜਨ ਦੀ ਇੱਕ ਵਜ੍ਹਾ ਕਰਕੇ ਇੱਥੇ ਅਸੀਂ ਉਹਨਾਂ ਨੂੰ ਇਕੱਠੇ ਕੀਤਾ ਤੇ ਇਸੇ ਕਰਕੇ ਕੈਂਪ ਜਿਹੜਾ ਸੀਗਾ ਉਹ ਰੱਖਿਆ ਗਿਆ ਸੀਗਾ ਜੀ।
ਕਿੰਨੇ ਕੁ ਕਿਸਾਨ ਆਏ ਸੀਗੇ ਤੁਹਾਡੇ ਕੈਂਪ 'ਚ?
ਇਹ ਤਕਰੀਬਨ ਸਾਡੇ 30 ਤੋਂ 35 ਜਿਹੜੇ ਕਿਸਾਨ ਭਰਾਵਾਂ ਨੇ ਸਾਡੇ ਨਾਲ ਇਸ ਕੈਂਪ 'ਚ ਸਾਡੇ ਨਾਲ ਪਾਰਟਿਸਪੇਟ ਕੀਤਾ ਜੀ। ਤੇ ਤਕਰੀਬਨ ਬਿਜਾਈ ਦਾ ਸਮਾਂ ਹੋਣ ਦੇ ਬਾਵਜੂਦ ਵੀ ਕਿਤੇ ਝੋਨੇ ਹੁਣ ਤੁਸੀਂ ਵੇਖਿਆ ਹੀ ਹੋਣਾ, ਹਾਰਵੈਸਟਿੰਗ ਵੀ ਹੋਈ ਹੈ ਜੀ। ਕਈਆਂ ਦਾ ਕਿਸਾਨ ਵੀਰਾਂ ਦਾ ਮੰਡੀਆਂ 'ਚ ਝੋਨਾ ਵੀ ਪਿਆ। ਇਸ ਤੋਂ ਬਾਵਜੂਦ ਵੀ ਸਾਡੇ ਨਾਲ ਕਿਸਾਨ ਵੀਰ ਸਾਡੇ ਨਾਲ ਜੁੜੇ। ਇਹ ਬਹੁਤ ਵੱਡੀ ਗੱਲ ਗਿਣਤੀ ਸੀਗੀ ਸਾਡੇ ਲਈ 30-35 ਦਾ ਆਉਣਾ। ਪਿਛਲੀ ਵਾਰ ਜਦੋਂ ਅਸੀਂ ਕਿਸਾਨ ਕੈਂਪ ਲਵਾਇਆ ਸੀਗਾ, ਤਕਰੀਬਨ 40-45 ਸਾਡੇ ਨਾਲ ਕਿਸਾਨ ਵੀਰ ਫਿਰ ਵੀ ਜੁੜੇ ਹੋਏ ਸੀਗੇ। ਪਰ ਚਲੋ, ਇਸ ਵਾਰ ਸਮਾਂ ਥੋੜ੍ਹਾ ਜਿਹਾ ਬਿਜ਼ੀ ਸੀਗੇ ਸਾਰੇ ਜਣੇ। ਜਿੰਨੇ ਵੀ ਆਏ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਕਿਸਾਨਾਂ ਨੇ ਕੁਝ ਮੁਸ਼ਕਲਾਂ ਵੀ ਦੱਸੀਆਂ ਤੁਹਾਨੂੰ?
ਹਾਂਜੀ, ਹਾਂਜੀ, ਕਿਸਾਨਾਂ ਨੇ ਸਾਰੀਆਂ ਇਸ ਵਾਰ ਜਿਹੜੀਆਂ ਆਪਣੀਆਂ ਉਹਨਾਂ ਨੂੰ ਖਾਸ ਕਰਕੇ ਜਿਹੜਾ ਪਰਾਲੀ ਦੀ ਸਾਂਭ ਸੰਬੰਧੀ ਜਿਹੜੀਆਂ ਸੀਗੀਆਂ, ਉਹਨਾਂ ਜਾਣਕਾਰੀਆਂ ਬਾਰੇ ਕਿਹਾ ਵੀ ਖਾਲੀ ਕਿਸਾਨ ਹੀ ਜਿਹੜਾ ਆਪਣਾ ਮਤਲਬ ਕਿ ਕਿਉਂ ਇਸ ਬਾਰੇ ਮਤਲਬ ਕਿ ਉਹਨਾਂ ਨੂੰ ਕਿਹਾ ਜਾਂਦਾ।
ਤੇ ਜਾਂ ਹੋਰ ਜਿਹੜੀਆਂ ਉਹਨਾਂ ਨੂੰ ਬਿਜਾਈ ਵੇਲੇ ਸਮੱਸਿਆਵਾਂ ਆਉਂਦੀਆਂ, ਕਿਸ ਤਰ੍ਹਾਂ ਰੋਗਨਾਸ਼ਕ ਜਿਹੜੇ ਉਹਨਾਂ ਨੂੰ ਦੱਸੇ ਗਏ, ਜਾਂ ਆਪਾਂ ਇੱਕ ਖੇਤੀਬਾੜੀ ਵਿਭਾਗ ਵੱਲੋਂ ਜਿਹੜੇ ਡੀਕੰਪੋਜ਼ਰ ਸੀਗੇ, ਉਹ ਜਿਵੇਂ ਆਪਾਂ ਉਹਨਾਂ ਨੂੰ ਦੱਸਿਆ ਵੀ ਹਾਂ, ਤੁਸੀਂ ਇਹਨਾਂ ਨੂੰ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਵਰਤ ਸਕਦੇ ਹੋ, ਜਾਂ ਜਿਹੜੀਆਂ ਆਪਣੀਆਂ ਮਸ਼ੀਨਰੀਆਂ ਜਿਹੜੀਆਂ ਉਹਨਾਂ ਕੋਲ ਨਹੀਂ ਹੈਗੀਆਂ, ਕੋਆਪਰੇਟਿਵ ਸੁਸਾਇਟੀ ਵੱਲੋਂ ਜਿਹੜੀਆਂ ਉਹਨਾਂ ਨੂੰ ਦਿੱਕਤਾਂ ਆਉਂਦੀਆਂ, ਚਾਹੇ ਉਹ ਮਸ਼ੀਨਾਂ ਸੰਬੰਧੀ ਹੈ, ਉਹਨਾਂ ਨੂੰ ਸਬਸਿਡੀਆਂ ਜਿਹੜੀਆਂ ਜਾਂ ਦੂਜੀਆਂ ਆਪਣੀਆਂ ਸੈਂਟਰਲ ਗੌਰਮੈਂਟ ਵੱਲੋਂ ਜਿਹੜੀਆਂ ਸਬਸਿਡੀਆਂ ਪ੍ਰੋਵਾਈਡ ਕਰਵਾਈਆਂ ਜਾਂਦੀਆਂ, ਉਹਨਾਂ ਨੂੰ ਜਿਹੜੀਆਂ ਨਹੀਂ ਮਿਲ ਪਾ ਰਹੀਆਂ, ਜਾਂ ਉਹਨਾਂ 'ਚ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਾਇਆ ਹੋਇਆ ਉਹਨਾਂ ਦੀ ਸਬਸਿਡੀ ਦਾ ਨਾ ਆ ਪਾਉਣਾ, ਕੁਛ ਇਸ ਤਰ੍ਹਾਂ ਦੀਆਂ ਸਾਰੀਆਂ ਮਿਲੀਆਂ ਜੁਲੀਆਂ ਮਤਲਬ ਉਹਨਾਂ ਨੇ ਜਿਹੜੀਆਂ ਆਪਣੀਆਂ ਸਮੱਸਿਆਵਾਂ ਸੀ ਉਹ ਸਾਡੇ ਨਾਲ ਸਾਂਝੀਆਂ ਕੀਤੀਆਂ।
ਜਿਹੜੀਆਂ ਕਿਸਾਨਾਂ ਨੂੰ ਕੋਈ ਸਹੂਲਤਾਂ ਮਿਲਦੀਆਂ, ਉਹਨਾਂ ਬਾਰੇ ਵੀ ਜਾਗਰੂਕ ਕਰ ਰਹੇ ਹੋ?
ਹਾਂਜੀ, ਬਿਲਕੁਲ ਜੀ। ਜਿਹੜੀਆਂ ਆਪਣੇ ਇੱਕ ਪ੍ਰਧਾਨ ਮੰਤਰੀ ਸਕੀਮ ਯੋਜਨਾ ਹੈਗੀ ਹੈ ਜੀ, ਉਹਦੇ ਬਾਰੇ ਜਿਹੜੇ ਸਾਡੇ ਨਾਲ ਖੇਤੀਬਾੜੀ ਵਿਭਾਗ ਤੋਂ ਜਿਹੜੇ ਸਾਡੇ ਨਾਲ ਡਾਕਟਰ ਸਾਹਿਬ ਆਏ ਹੋਏ ਸੀਗੇ, ਉਹਨਾਂ ਨੇ ਇਹ ਜਾਣਕਾਰੀ ਆਪਣੀ ਜਿਹੜੀ ਆ ਸਾਰੀ ਸਾਂਝੀ ਕੀਤੀ ਵੀ ਤੁਸੀਂ ਕਿਸ ਤਰ੍ਹਾਂ ਮਤਲਬ ਕਿ ਆਪਣੇ ਡਾਕੂਮੈਂਟ ਜਾਂ ਹੋਰ ਜਿਹੜੀ ਜਿਹੜੀ ਆਪਣੀਆਂ ਲੈ ਕੇ ਆਪਣੀਆਂ ਕਿਸੇ ਵੀ ਤਰ੍ਹਾਂ ਦੀ ਕੋਈ ਜਿਵੇਂ ਓਬਜੈਕਸ਼ਨ ਲੱਗ ਜਾਂਦੀ ਹੈ ਜਾਂ ਕਿਸੇ ਚੀਜ਼ 'ਚ ਰੁਕਾਵਟ ਆ ਰਹੀ ਹੋ ਸਬਸਿਡੀ ਨੂੰ, ਉਹ ਕਿਸ ਤਰ੍ਹਾਂ ਤੁਸੀਂ ਹੱਲ ਕਰ ਸਕਦੇ ਹੋ, ਤੁਸੀਂ ਕਿਸ ਤਰ੍ਹਾਂ ਖੇਤੀਬਾੜੀ ਵਿਭਾਗ ਤੱਕ ਪਹੁੰਚ ਕੇ ਜਿਹੜੇ ਆਪਣੇ ਮੁੱਖ ਅਧਿਕਾਰੀ ਖੇਤੀ ਜਿਹੜੇ ਹੁੰਦੇ ਨੇ ਉੱਥੋਂ ਦੇ, ਉਹਨਾਂ ਨਾਲ ਗੱਲ ਕਰਕੇ ਉਹ ਆਪਣੀ ਜਿਹੜੀ ਸਬਸਿਡੀ ਆਪਣੇ ਅਕਾਊਂਟ 'ਚ ਪਵਾ ਸਕਦੇ ਹੋ। ਉਹ ਸਾਰੀਆਂ ਉਹਨਾਂ ਨੇ ਜਾਣਕਾਰੀਆਂ ਬਿਲਕੁਲ ਵਿਸਤਾਰ ਸਮੇਤ ਜਿਹੜੀਆਂ ਸੀਗੀਆਂ ਉਹਨਾਂ ਨੂੰ ਕਿਸਾਨ ਵੀਰਾਂ ਨੂੰ ਦੱਸੀਆਂ।
ਤੁਹਾਡਾ ਦਾਇਰਾ ਪ੍ਰਾਈਵੇਟ ਹੈ ਜੀ ਜਾਂ ਗਵਰਨਮੈਂਟ ਹੀ ਹੈ?
ਇਹ ਸਾਡਾ ਤਾਂ ਜੀ ਪ੍ਰਾਈਵੇਟ ਦਾਇਰਾ ਹੈ ਜੀ। ਅਸੀਂ ਇੱਕ IPS foundation ਜਿਹੜੀ ਹੈ, NGO ਇੱਕ ਹੈਗੀ ਹੈ ਸਾਡੀ ਜੀ, ਇਹ ਅਸੀਂ ਉਸ ਦੇ ਤਹਿਤ ਅਸੀਂ ਕੰਮ ਕਰਦੇ ਹਾਂ ਤੇ ਉਸੇ ਦੇ ਤਹਿਤ ਇਹ ਕੈਂਪ ਲਾਇਆ ਗਿਆ ਸੀਗਾ ਜੀ।
ਕਿੱਥੋਂ ਚੱਲਦੀ ਹੈ NGO ਇਹ?
ਇਹ NGO ਜੀ ਨਿਊ ਦਿੱਲੀ ਤੋਂ ਚੱਲਦੀ ਹੈ ਜੀ। ਵੈਸੇ ਸਾਡੇ ਜਿਹੜੇ ਇੰਚਾਰਜ ਨੇ ਜੀ, ਉਹ ਡਾਕਟਰ ਆਪਣੇ ਅਜੇ ਮਲਿਕ ਸਰ ਨੇ ਜੀ, ਉਹ ਇੱਥੇ ਰੋਪੜ ਹੀ ਰਹਿੰਦੇ ਨੇ ਜੀ ਵੈਸੇ, ਪਰ ਕਿਸੇ ਕੰਮ ਅੱਜ ਕੰਮ 'ਚ ਬਿਜ਼ੀ ਹੋਣ ਕਰਕੇ ਉਹ ਅੱਜ ਸਾਡੇ ਨਾਲ ਜੁੜ ਨਹੀਂ ਸਕੇ, ਪਰ ਉਹੀ ਮਤਲਬ ਕਿ ਸਾਡਾ ਇਹ ਕੰਮ ਸਾਰਾ ਵੇਖਦੇ ਨੇ।
ਤੁਹਾਡੇ ਕੋਲ ਸਰਕਾਰੀ ਡਾਕਟਰ ਵੀ ਆਇਆ ਕੋਈ ਜੀ?
ਹਾਂਜੀ, ਸਰਕਾਰੀ ਡਾਕਟਰ ਆਏ ਸੀਗੇ ਜੀ ਕੱਲ੍ਹ ਸਾਡੇ ਨਾਲ। ਡਾਕਟਰ RS ਘੁੰਮਣ ਹੈਗੇ ਨੇ ਜੀ, ਉਹ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਨੇ ਤੇ ਐਗਰੋਨੋਮਿਸਟ ਨੇ ਜੀ, ਉਹ ਆਪ ਸਾਡੇ ਨਾਲ ਜੁੜੇ ਹੋਏ ਨੇ। ਹੋਰ ਵੀ ਸਾਡੇ ਨਾਲ ਕਈ ਜਿਹੜੇ ਮੁੱਖ ਅਧਿਕਾਰੀ ਜਿਵੇਂ ਡਾਕਟਰ ਨਿਖਿਲ ਮਹਿਤਾ ਹੋ ਗਏ, ਡਾਕਟਰ ਨਿਰਮਲ ਸਿੰਘ ਐਗਰੀਕਲਚਰ ਆਫੀਸਰ ਹੋ ਗਏ, ਅਲੱਗ-ਅਲੱਗ ਮਤਲਬ ਕਿ ਜਿਹੜੇ ਬਲਾਕ ਦੇ ਹੈਗੇ ਨੇ ਜੀ, ਉਹ ਅਧਿਕਾਰੀ ਸਾਡੇ ਨਾਲ ਜੁੜੇ ਹੋਏ ਨੇ। ਉਹ ਟਾਈਮ ਟੂ ਟਾਈਮ ਆਪਣੇ ਕੈਂਪ ਦੇ ਹਿਸਾਬ ਨਾਲ ਜਿਵੇਂ ਜਿਹਦੀ ਅਵੇਲੇਬਿਲਟੀ ਹੁੰਦੀ ਹੈ ਜੀ, ਜੋ ਆਪਣਾ ਸਮਾਂ ਦੇ ਸਕਦਾ, ਉਹ ਸਾਡੇ ਨਾਲ ਆ ਕੇ ਕੈਂਪ 'ਚ ਆਪਣੀ ਸਹੂਲੀਅਤ ਪੇਸ਼ ਕਰਦੇ ਨੇ।
ਹਾਂਜੀ, ਧੰਨਵਾਦ ਜੀ।
ਠੀਕ ਹੈ, ਮਿਹਰਬਾਨੀ ਜੀ, ਬਹੁਤ ਧੰਨਵਾਦ।